ਮੋਹਾਲੀ ਏਅਰਪੋਰਟ ਦੇ ਉੱਤੇ ਸੀਆਈਏ ਸਟਾਫ ਦੀ ਕਰਮਚਾਰੀ ਵੱਲੋਂ Kangna Ranaut ਦੇ ਉੱਤੇ ਹੱਥ ਚੱਕਣ, ਥੱਪੜ ਮਾਰਨ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਜਿਸ ਦੇ ਚੱਲਦੇ ਹੋਏ ਜਥੇਬੰਦੀਆਂ ਵੱਲੋਂ Kangna Ranaut ਦੇ ਉੱਤੇ ਮਾਮਲਾ ਦਰਜ ਕਰਨ ਲਈ ਦਿੱਤਾ ਗਿਆ ਮੰਗ ਪੱਤਰ।
ਪੰਜਾਬ ਯੂਨਿਟ ਵੱਲੋਂ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਦੇਣ ਆਏ ਸੀ ਮੰਗ ਆਪਣੀ ਕੰਪਲੇਂਟ, ਉਹ ਤਾਂ ਹੈ ਨਹੀਂ ਸੀ, ਐਸਪੀ ਸਾਹਿਬ ਨੂੰ ਦਿੱਤੀ ਹੈ। ਇਹਦੇ 'ਚ ਅਸੀਂ ਇਹ ਮੰਗ ਕੀਤੀ ਹੈ ਕਿ Kangna Ranaut ਨੇ ਜੋ ਪੰਜਾਬ ਬਾਰੇ, ਪੰਜਾਬੀਆਂ ਬਾਰੇ, ਸਿੱਖਾਂ ਬਾਰੇ ਚੰਡੀਗੜ੍ਹ ਏਅਰਪੋਰਟ ਤੇ ਛੇ ਛੇ ਚੌਵੀ ਨੂੰ ਜੋ ਅੱਤਵਾਦੀ ਕਿਹਾ ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਿੰਸਾ ਫੈਲਾਉਣ ਬਾਰੇ ਕਿਹਾ, ਉਸ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਕਿ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਤੇ ਪੰਜਾਬ ਦੇ ਲੋਕਾਂ ਨੂੰ ਡਿਫੇਮ ਕਰਨ ਦਾ, ਉਹਨਾਂ ਦੀ ਬੇਇੱਜ਼ਤੀ ਕਰਨ ਦਾ ਜਿਹੜਾ ਕੇਸ ਹੈ ਉਹ ਦਰਜ ਹੋਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਇਹ ਹੈ Kangna Ranaut ਦੀ ਤੇ ਬੀਜੇਪੀ ਦੀ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਪ੍ਰੋਡਕਸ਼ਨ ਕਰਿਆ ਜਾਵੇ ਵੋਟਾਂ ਦਾ, ਸਿੱਖਾਂ ਨੂੰ ਬਦਨਾਮ ਕਰਕੇ ਹਿੰਦੂ ਵੋਟ ਲਈ ਜਾਵੇ। ਇਹ ਜਿਹੜੀ ਪਾਲਿਸੀ ਹੈ ਉਹ ਇੱਥੇ ਪੰਜਾਬ ਵਿੱਚ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਨਾ ਹੀ ਚੱਲਣ ਦੇਣਗੇ। ਤੇ ਸਾਡੀ ਇੱਕ ਇਹ ਵੀ ਮੰਗ ਹੈ ਵੀ ਜਿਹੜਾ ਪੰਜਾਬ ਦੇ ਪ੍ਰਧਾਨ ਹੈ ਬੀਜੇਪੀ ਦੇ ਜਾਖੜ ਸਾਹਿਬ, ਉਹਨਾਂ ਨੂੰ ਇਮੀਡੀਏਟਲੀ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਹਿ ਕੇ ਇਹਦੀ ਜਿਹੜੀ ਮੈਂਬਰਸ਼ਿਪ ਹੈ ਮੈਂਬਰ ਪਾਰਲੀਮੈਂਟ ਦੀ, ਉਹ ਖਤਮ ਕਰਾਉਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਜੇ ਸਾਡੀ ਜਿਹੜੀ ਸਟੇਟ ਹੈ ਉਹ ਬਾਰਡਰ ਸਟੇਟ ਹੈ। ਜਿਹੜੇ ਪੰਜਾਬ ਦੇ ਲੋਕ ਹੈ ਸਾਰੇ ਹੀ ਸਿੱਖ ਹੈ ਚਾਹੇ ਹਿੰਦੂ ਹੈ ਕੋਈ ਵੀ ਹੈ, ਦੇਸ਼ ਭਗਤ ਨੇ ਸਾਰੇ, ਤੇ ਸਾਰੇ ਬਾਰਡਰ ਪਾਕਿਸਤਾਨ ਦੇ ਨਾਲ ਅਸੀਂ ਹਮੇਸ਼ਾ ਲੜਦੇ ਰਹੇ ਹਾਂ। ਇਹਦੇ ਨਾਲ ਸਾਰੇ ਪੰਜਾਬ ਦੀ ਜਿਹੜੀਆਂ ਭਾਵਨਾ ਉਹ ਠੇਸ ਪਹੁੰਚੀ ਹੈ ਤੇ ਤਿੰਨ ਕਰੋੜ ਪੰਜਾਬੀਆਂ ਦੀ ਇਸ ਨੇ ਬੇਇੱਜ਼ਤੀ ਕੀਤੀ ਹੈ, ਜੇ ਬੀਜੇਪੀ ਵਾਲੇ ਵੀ ਸ਼ਾਮਲ ਹੈ, ਉਹਨਾਂ ਨੂੰ ਸਗੋਂ ਮੂਹਰੇ ਆ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਇਮੀਡੀਏਟਲੀ ਸਸਪੈਂਡ ਕਰਾਉਣਾ ਚਾਹੀਦਾ।
ਧਾਲੀਵਾਲ, ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਵੀ ਖਾਲਿਸਤਾਨ ਜਾਂ ਅੱਤਵਾਦੀ ਕਿਹਾ, ਇਹ ਨਵਾਂ ਬਿਆਨ ਆ ਜਾਂ ਤੁਸੀਂ ਪੁਰਾਣੇ ਬਿਆਨ ਦੇ ਉੱਤੇ ਜਿਹੜੀ ਹੈ?
ਨਹੀਂ, ਇਹ ਨਵਾਂ ਬਿਆਨ ਹੈ ਤੇ ਪਹਿਲੇ ਬਿਆਨ ਵੀ ਇਹਦੇ ਬੜੇ ਗਲਤ ਹੈ।
ਕੋਈ ਕਿੱਥੇ ਕਿਹਾ ਇਹ? ਕੋਈ ਸਬੂਤ ਹੈ ਦਿੱਤੀ ਨੇ?
ਇਹ ਇਹ ਜਿਹੜੀ ਆ ਵੀਡੀਓ ਵਾਇਰਲ ਹੋ ਰਹੀ ਹੈ, ਅਸੀਂ ਆਪਣੀ ਕੰਪਲੇਂਟ 'ਚ ਵੀ ਲਿਖਿਆ ਹੈ, ਉਹ ਚੈੱਕ ਕਰੋ, ਉਹਦੇ 'ਚ ਕਹਿ ਰਹੀ ਹੈ। ਤੇ ਪਹਿਲਾਂ ਵੀ ਇਹਨੇ ਪੰਜਾਬ ਦੇ ਜਿਹੜੇ ਕਿਸਾਨ ਮੋਰਚੇ ਤੇ ਬੈਠੇ ਸੀ ਪੰਜਾਬ ਦੇ ਤੇ ਇੰਡੀਆ ਦੇ ਸਾਰੇ, ਉਹਨਾਂ ਨੂੰ ਵੀ ਖਾਲਿਸਤਾਨੀ ਕਿਹਾ। ਜਿਹੜੇ ਸਾਡੀਆਂ ਮਾਤਾ ਭੈਣਾਂ ਉੱਥੇ ਧਰਨੇ ਤੇ ਜਾਂਦੀਆਂ ਸੀ ਕਿਸਾਨਾਂ ਦੇ ਤੇ ਉਹਨੂੰ ਕਹਿੰਦੇ ਸੀ ਸੌ ਸੌ ਰੁਪਈਏ ਦਿਹਾੜੀ ਤੇ। ਮਤਲਬ ਇਹ ਜਿਹੜੀ ਬੋਲੀ ਹੈ ਇਹ ਆਰਐਸਐਸ ਤੇ ਬੀਜੇਪੀ ਦੀ ਬੋਲੀ ਹੈ ਜਿਹੜੀ ਉਹ ਬੋਲਦੀ ਹੈ, ਉਸ ਦੇ ਵੀ ਅਸੀਂ ਬਹੁਤ ਸਖਤ ਖਿਲਾਫ ਹੈ। ਹਾਲਾਂਕਿ ਅੱਜ ਤੱਕ ਤੁਸੀਂ ਦੱਸੋ ਇੰਡੀਆ ਦੇ ਵਿੱਚ ਕਿਸੇ ਬੀਜੇਪੀ ਦੇ ਲੀਡਰ ਨੇ, ਕਿਸੇ ਪ੍ਰਧਾਨ ਮੰਤਰੀ ਨੇ ਕੋਈ ਇਹਦੇ ਨਿਖੇਧੀ ਕੀਤੀ ਹੈ ਵੀ ਤੂੰ ਪੰਜਾਬੀਆਂ ਨੂੰ ਕਿਉਂ ਅੱਤਵਾਦੀ ਕਹਿੰਦੇ ਆ? ਇਹ ਸਾਰਿਆਂ ਦੀ ਮਿਲੀ ਭੁਗਤ ਹੈ। ਪਰ ਪੰਜਾਬ ਦੇ ਲੋਕ ਤੇ ਖਾਸ ਕਰ ਵਕੀਲ ਭਾਈਚਾਰਾ, ਮਜ਼ਦੂਰ ਅਤੇ ਕਿਸਾਨ ਤੇ ਹੋਰ ਬੁੱਧੀਜੀਵੀ ਜਿਹੜੇ ਪੰਜਾਬ ਦੇ ਆ, ਇਹ ਸਾਰੇ ਇਹਦਾ ਵਿਰੋਧ ਕਰਦੇ ਆ ਤੇ ਅਸੀਂ ਇਹ ਪੰਜਾਬ ਦਾ ਮਾਹੌਲ ਇਹਨਾਂ ਨੂੰ ਖਰਾਬ ਨਹੀਂ ਕਰਦੇ।
ਕੁਲਵਿੰਦਰ ਕੌਰ ਦਾ ਜਿਹੜਾ ਥੱਪੜ ਮਾਰਿਆ ਉਹਨੂੰ ਜਾਇਜ਼ ਮੰਨਦੇ ਹੋ?
ਧਾਲੀਵਾਲ ਸਾਹਿਬ, ਅੱਜ ਤੁਸੀਂ
ਇਹ ਥੱਪੜ ਮਾਰਿਆ, ਇਹ ਐਫ ਆਈ ਆਰ ਹੋ ਗਈ, ਇਹ ਚੱਲਦਾ ਮੈਟਰ, ਅਸੀਂ ਇਹ ਨਹੀਂ ਕਹਿ ਸਕਦੇ ਉਹਨੇ ਮਾਰਿਆ ਨਹੀਂ ਮਾਰਿਆ, ਕਿਉਂਕਿ ਇਹਦਾ ਇਨਕੁਆਇਰੀ 'ਚ ਪਤਾ ਲੱਗੇਗਾ। ਹੁਣ ਪੰਜਾਬ ਸਰਕਾਰ ਨੇ ਸਿੱਟ ਵੀ ਉਠਾ ਦਿੱਤੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਹਿਸਾਬ ਨਾਲ ਦੋਸ਼ ਕਿਹਦਾ ਜ਼ਿਆਦਾ ਵੱਡਾ ਹੈ, ਕੰਗਣਾ ਦਾ ਜਾਂ ਕੁਲਵਿੰਦਰ ਕੌਰ ਦਾ?
ਧਾਲੀਵਾਲ ਸਾਹਿਬ, ਐਸਐਸਪੀ ਸਾਹਿਬ
ਜੇ ਪਿਛਲੀ ਹਿਸਟਰੀ ਦੇਖੀਏ ਜਾਂ ਇਹਦੀ ਬੈਕਗ੍ਰਾਉਂਡ ਦੇਖੀਏ ਕੰਗਣਾ ਦੀ, ਪਹਿਲੀਆਂ ਜਿਹੜੀਆਂ ਬੋਲੀਆਂ ਬੋਲਦੀ ਹੈ ਤੇ ਬੀਜੇਪੀ ਦੀ ਪਾਲਿਸੀ ਦੇਖੀਏ, ਆਰਐਸਐਸ ਦੀ, ਤਾਂ ਇਹਦੇ 'ਚ ਦੋਸ਼ੀ ਤਾਂ ਕੰਗਣਾ ਹੈ। ਉਹ ਐਮਪੀ ਹੈ, ਐਮਪੀ ਦੀ ਪੋਸਟ ਸਭ ਤੋਂ ਵੱਡੀ ਹੁੰਦੀ ਹੈ ਇੰਡੀਆ ਦੇ ਵਿੱਚ। ਉਹ ਤੋਂ ਬਾਅਦ ਤਾਂ ਪ੍ਰਧਾਨ ਮੰਤਰੀ ਐਮਪੀ ਤੋਂ ਬਾਅਦ ਨਾ ਇਹਦੀ ਜ਼ਿੰਮੇਵਾਰੀ ਜਿਹੜੀ ਐਡੀ ਬੜੀ ਹੈ, ਕਿਉਂ ਮਤਲਬ ਪੰਜਾਬ ਨੂੰ ਇਹ ਹਾਲਾਤ ਖਰਾਬ ਕਰਨਾ ਚਾਹੁੰਦੇ ਇਹਦੇ?
एसपी साहब ने आपको क्या आश्वासन क्या दिया एसपी साहब ने अभी जब आप लोगों ने?
ਹਾਂਜੀ, ਉਹਨਾਂ ਨੇ ਕਿਹਾ ਜੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਕਾਨੂੰਨ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਤੇ ਇਹਦੀ ਜੇ ਐਕਸ਼ਨ ਬਣਦਾ ਤਾਂ ਅਸੀਂ ਲਵਾਂਗੇ।
ਪੱਕਾ ਪੱਕਾ ਇਰਾਦਾ ਕਰ ਲਿਆ ਵੀ ਉਹਨੂੰ ਅਦਾਲਤਾਂ 'ਚ ਘੜੀਸਿਆ ਜਾਊਗਾ?
ਧਾਲੀਵਾਲ ਸਾਹਿਬ ਉਹਨੇ
ਹਾਂਜੀ, ਜੇ ਇੱਥੇ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਮੋਹਾਲੀ ਕਚਹਿਰੀ ਦੇ ਵਿੱਚ ਅਸੀਂ ਇਸਤਗਾਸਾ ਪਾਵਾਂਗੇ, ਪ੍ਰਾਈਵੇਟ ਕੰਪਲੇਂਟ, ਤੇ ਇਹਨੂੰ ਸੰਮਣ ਕਰਾਵਾਂਗੇ।
ਧਾਲੀਵਾਲ ਸਾਹਿਬ, ਉਹਨੇ Kangna Ranaut ਨੇ ਇਹ ਕਿਹਾ ਸੀ ਕਿ ਪ- ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਜਾਂ ਉਹਨਾਂ ਨੇ ਕਿਹਾ ਸੀ ਪੰਜਾਬੀ ਜਿਹੜੇ ਪੰਜਾਬ ਦੇ ਵਿੱਚ ਉਹ ਸਾਰੇ ਅੱਤਵਾਦੀ?
ਉਹਦਾ ਸਬੂਤ ਦਵੇ ਨਾ ਜੀ। ਇਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਸਾਰੀ ਸਟੇਟ ਨੂੰ ਅੱਤਵਾਦੀ ਹੈ ਜਾਂ ਅੱਤਵਾਦ ਫੈਲ ਰਿਹਾ?
ਨਹੀਂ, ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਇਹ ਪੁੱਛ ਰਿਹਾ।
ਹਾਂ, ਉਹਨਾਂ ਨੇ ਕਿਹਾ ਹੈ ਜੀ, ਉਹਨਾਂ ਨੇ ਕਿਹਾ ਪੰਜਾਬ 'ਚ ਅੱਤਵਾਦੀ ਅੱਤਵਾਦ ਫੈਲ ਰਿਹਾ ਹੈ ਤੇ ਜਿਹੜੇ ਪੰਜਾਬ ਉਹਨੂੰ ਉਹਨੂੰ ਵੀ ਅੱਤਵਾਦੀ ਕਿਹਾ ਹੈ, ਉਹਨੂੰ ਵੀ ਕੌਰ ਨਾਮ ਦੇਖ ਕੇ ਨਾ ਵੀ ਸਿੱਖ ਤਾਂ ਅੱਤਵਾਦੀ ਹੁੰਦੇ ਆ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਬਿਨਾਂ ਸਬੂਤ ਤੋਂ ਕਿਵੇਂ ਕਹਿੰਦੀ ਹੈ, ਦੱਸੋ ਮੈਨੂੰ।
ਤੇ ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਤੁਹਾਡੇ ਵਕੀਲ ਭਾਈਚਾਰੇ ਦੀ ਮੁਹਿੰਮ ਜਿਹੜੀ ਅੱਜ ਇਹ ਛੇੜੀ ਗਈ ਹੈ, ਇਹ ਅੱਗੇ ਪੰਜਾਬ 'ਚ ਹੋਰ ਵਕੀਲ ਭਾਈਚਾਰੇ ਨਾਲ, ਹੋਰ ਸੰਗਠਨ ਨਾਲ ਵੀ ਮਤਲਬ ਰਾਬਤਾ ਕਾਇਮ ਕੀਤਾ ਜਾਵੇਗਾ ਕਿ ਇੱਥੇ ਹੀ ਮਤਲਬ?
ਅਸੀਂ ਸਾਰਿਆਂ ਨਾਲ ਰਾਬਤਾ ਕਰਾਂਗੇ।
ਠੀਕ
ਇਹ ਇਕੱਲੇ ਪੰਜਾਬ ਦੇ ਵਕੀਲਾਂ ਦੀ ਨਹੀਂ, ਜਿਹੜੀ ਸਾਡੀ ਐਸੋਸੀਏਸ਼ਨ ਹੈ ਇਹ ਇੰਡੀਆ ਇੰਡੀਆ ਦੀ ਐਸੋਸੀਏਸ਼ਨ ਹੈ ਸਾਰੇ ਭਾਰਤ ਦੀ।
ਜੀ।
ਉੱਥੋਂ ਸਾਨੂੰ ਆਰਡਰ ਹੋਇਆ ਵੀ ਪੰਜਾਬ ਦੀ ਜਿਹੜੀ ਚੱਕੋ, ਸਾਰੇ ਇੰਡੀਆ ਚੱਕਾਂਗੇ, ਤੁਸੀਂ ਪੰਜਾਬ ਦੀ ਗੱਲ ਛੱਡੋ।
ਪੰਜਾਬ ਪਹਿਲਾਂ ਹੀ ਬਹੁਤ ਅੱਤਵਾਦ ਭੋਗ ਚੁੱਕਿਆ ਹੈ। ਇਹ ਇਹਦੇ ਵਿੱਚ ਅਹੁਦੇ ਉੱਤੇ ਬੈਠੇ ਜਿਹੜੇ ਬੰਦਿਆਂ ਦੇ ਇਹੋ ਜਿਹੇ ਬਿਆਨ ਹੈ, ਉਹ ਬਿਲਕੁਲ ਗਲਤ ਨੇ।
ਪਹਿਲਾਂ ਵੀ ਇਹੋ ਜਿਹੇ ਬੰਦਿਆਂ ਨਾਲ ਹੀ ਪੰਜਾਬ ਨੇ ਅੱਤਵਾਦ ਭੁਗਤਿਆ। ਪੰਜਾਬ ਦਾ ਹਿੰਦੂ, ਸਿੱਖ, ਮੁਸਲਮ ਕੋਈ ਨਹੀਂ ਲੜਨਾ ਚਾਹੁੰਦਾ ਆਪਸ ਵਿੱਚ ਹੀ। ਪਹਿਲਾਂ ਵੀ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਹੀ ਇਹ ਕੰਮ ਸੀ, ਹੁਣ ਵੀ, ਹੁਣ ਖਾਸ ਕਰ ਬੀਜੇਪੀ ਦਾ ਕੰਮ ਹੈ, ਤਾਂ ਕਿ ਵੀ ਸਿੱਖਾਂ ਨੂੰ ਕਹੋ ਵੀ ਇਹ ਅੱਤਵਾਦੀ ਹੈ, ਹਿੰਦੂ ਵੋਟ ਆ ਜਾਵੇ। ਇਹਨਾਂ ਨੂੰ ਕੋਈ ਦੇਸ਼ ਨਾਲ ਪਿਆਰ ਨਹੀਂ, ਇਹਨਾਂ ਨੂੰ ਕੋਈ ਲੋਕਾਂ ਨਾਲ ਪਿਆਰ ਨਹੀਂ। ਇਹਦੀ ਅਸੀਂ ਫਿਰ ਬਹੁਤ ਸਖਤ ਸ਼ਬਦਾਂ ਜਿਹੜੀ ਨਿਖੇਧੀ ਕਰਦੇ ਹਾਂ।
ਪੰਜਾਬ ਦੇ ਮੁਖੀ ਹੋਣ ਨਾਤੇ ਭਗਵੰਤ ਮਾਨ ਸਾਹਿਬ ਤੋਂ ਕੀ ਆਸ ਕਰਦੇ ਹੋ?
ਭਗਵੰਤ ਮਾਨ ਸਾਹਿਬ ਨੂੰ ਇਮੀਡੀਏਟਲੀ ਜਿਹੜੀ ਅਸੀਂ ਦਰਖਾਸਤ ਦਿੱਤੀ ਹੈ, ਇਹਦੀ ਕਾਪੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ। ਇਮੀਡੀਏਟਲੀ ਇਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ, ਨਹੀਂ ਤਾਂ ਅਸੀਂ ਇਹ ਕਹਾਂਗੇ ਵੀ ਇਹ ਵੀ ਆਪਸ ਵਿੱਚ ਮਿਲੇ ਹੋਏ ਨੇ।
ਠੀਕ।
ਠੀਕ ਹੈ।